ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਹੋਰ ਸਾਹਿਬਨ ਠੀਕ ਆ?
ਹਾਂਜੀ ਹਾਂਜੀ, ਸਾਰੇ ਵਧੀਆ।
ਆ ਲੈ ਮੇਰਾ ਨਾ ਸੂਟ ਬਣਾ ਦੀ, ਮੈਨੂੰ ਪਰਸੋਂ ਨੂੰ ਚਾਹੀਦਾ।
ਅੱਛਾ ਜੀ।
ਵਧੀਆ ਬਣਾ ਦੀ।
ਕੋਈ ਨਹੀਂ ਜੀ, ਕੋਈ ਨਹੀਂ। ਆਲ ਓਵਰ ਹੀ?
ਹਾਂ ਹਾਂ।
ਆਂਟੀ, ਕਾਟਨ ਦਾ ਸੂਟ ਹੈ, ਜਿਹਦੇ ਵਿੱਚ ਤੁਸੀਂ ਲਾਈਨਿੰਗ ਲਵਾ ਲਵੇਂ।
ਲਾਈਨਿੰਗ ਵਾਲੇ ਦੀ ਕਿੰਨੀ ਸਵਾਈ ਹੋਊਗੀ?
ਲਾਈਨਿੰਗ ਲਾ ਕੇ 400 ਰੁਪਏ ਹੋ ਜੂਗੀ ਜੀ।
ਸਿੰਪਲ ਦੀ?
ਸਿੰਪਲ ਦੀ 200 ਹੈ ਜੀ।
ਨਹੀਂ ਦੇਖੀ, ਰਹਿਣ ਦੇ, ਫਿਰ ਘਰ ਦੇ ਬੋਲਦੇ ਨੇ, ਇੰਨੀ ਸਵਾਈ ਨਹੀਂ। ਤੂੰ ਸਿੰਪਲ ਹੀ ਬਣਾ ਦੇ, ਕੋਈ ਨਾ ਤੂੰ।
ਫਿਰ ਆਂਟੀ ਦੇਖ ਲਓ, ਕਾਟਨ ਵਾਲਾ ਸੂਟ ਦਾ ਲਾਂਭਾ ਬਹੁਤ ਆਉਂਦਾ ਹੈ।
ਨਹੀਂ, ਕੁਛ ਨਹੀਂ ਹੁੰਦਾ ਹੈਗਾ, ਤੂੰ ਬਣਾ ਦੇ ਕੋਈ ਨਾ, ਫਿਰ ਸਵਾਈ ਬਹੁਤ ਹੋ ਜਾਂਦੀ ਹੈ, ਫਿਰ ਔਖਾ ਦੇਖੀ।
ਠੀਕ ਹੈ ਆਂਟੀ, ਕੋਈ ਗੱਲ ਨਹੀਂ, ਮੈਂ ਕਰ ਦੂੰਗੀ, ਠੀਕ ਹੈ।
ਚੱਲ ਠੀਕ ਹੈ, ਫਿਰ ਪਾਈਪਿੰਗ ਲਾ ਦੀ ਚੰਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਬਹੁਤੀ ਮਹਿੰਗੀ ਨਾ ਲਾਈ।
ਠੀਕ ਹੈ ਜੀ, ਠੀਕ ਹੈ।
ਹਾਂ, ਸਿੰਪਲ ਜੀ ਲਾ ਦੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ, ਚੱਲ ਠੀਕ ਹੈ, ਫਿਰ ਪਰਸੋਂ ਨੂੰ ਬਣਾ ਦੀ ਚੰਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ, ਚੰਗਾ ਸਰਜੀਤ, ਬਾਏ।
ਹਾਂਜੀ, ਠੀਕ ਹੈ, ਠੀਕ ਹੈ।
ਬਣਾ ਦੀ ਪਰਸੋਂ ਨੂੰ। ਕਿਹੜਾ ਟਾਈਮ ਆਵਾਂ?
ਪਰਸੋਂ ਦੁਪਹਿਰੋਂ ਲੈ ਜਾਓ 12 ਕੁ ਵਜੇ।
ਚਲੋ ਠੀਕ ਹੈ, ਚੰਗਾ, ਬਾਏ।
ਚੰਗਾ ਜੀ, ਬਾਏ। ਚਲੋ ਐਂ ਕਰਦੀ ਆ, ਪਹਿਲਾਂ ਆਂਟੀ ਦੇ ਹੀ ਕੱਢ ਦਿੰਦੀ, ਉਹਨਾਂ ਨੂੰ ਚਾਹੀਦਾ ਸੂਟ ਹਨਾ। ਆਂਟੀ ਆ ਗਈ। ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ?
ਬਣ ਗਿਆ ਮੇਰਾ ਸੂਟ?
ਹਾਂਜੀ ਹਾਂਜੀ, ਬਣ ਗਿਆ ਸੂਟ।
ਅੱਛਾ
ਤੇ ਮੈਂ ਹੁਣੇ ਬਸ ਓਵਰਲੌਕ ਕਰਕੇ ਹਟੀ ਦੀ, ਮੈਂ ਕਿਹਾ ਆਂਟੀ ਦਾ ਸੂਟ ਰੈਡੀ ਕਰ ਦਵਾਂ, 12 ਵੱਜ ਗਏ।
ਅੱਛਾ,
ਤੇ ਆਂਟੀ ਤੁਸੀਂ ਐਂ ਕਰੋ, ਇੱਕ ਵਾਰ ਟਰਾਈ ਕਰ ਲਓ ਸੂਟ, ਫਿਟਿੰਗ ਦਾ ਪਤਾ ਲੱਗ ਜੂ।
ਠੀਕ ਹੈ, ਇੱਥੇ ਕਰ ਲਵਾਂ?
ਹਾਂਜੀ ਹਾਂਜੀ, ਉੱਧਰ ਟਰਾਈ ਰੂਮ ਹੈਗਾ, ਪਾ ਕੇ ਦੇਖ ਲਓ।
ਠੀਕ ਠੀਕ ਹੈ, ਚੰਗਾ। ਲੈ ਦੇਖ ਤਾਂ ਸਰਜੀਤ,
ਹਾਂਜੀ, ਫਿਟਿੰਗ ਸਹੀ ਆ ਗਈ ਹੈ ਨਾ?
ਬਹੁਤ ਵਧੀਆ ਬਣਾਇਆ ਕੁੜੀ, ਕਿੰਨਾ ਸੋਹਣਾ ਹੈ ਨਾ, ਇੰਨੀ ਫਿਟਿੰਗ।
ਐਨ ਫਿਟਿੰਗ
ਮੇਰੇ ਤਾਂ ਕਿਸੇ ਨੇ ਇਹ ਸੂਟ ਨਹੀਂ ਬਣਾਇਆ, ਕਿੰਨਾ ਸੋਹਣਾ, ਬਹੁਤ ਸੋਹਣਾ ਹੈ।
ਲੈ। Thank you aunty. ਚਲੋ ਵਧੀਆ ਹਨਾ, ਐਨ ਸੈੱਟ ਆ ਗਿਆ।
ਚੱਲ ਮੈਂ ਹੋਰ ਵੀ ਦੇ ਕੇ ਜਾਊਂਗੀ ਹੁਣ ਤੈਨੂੰ ਕੱਪੜੇ, ਠੀਕ ਹੈ?
ਠੀਕ ਹੈ, ਠੀਕ ਹੈ,
ਹਾਂ, ਸਾਡੇ ਇੱਕ ਵਿਆਹ ਹੋਣਾ, ਫਿਰ ਦੇ ਕੇ ਜਾਊਂਗੀ।
ਠੀਕ ਹੈ, ਠੀਕ ਹੈ।
ਹਾਂ, ਨਾਲ ਧੀਆਂ ਨੂੰ ਜਿਹੜਾ ਸੂਟ ਪਾਉਣਾ ਉਹ ਵੀ ਦੇ ਕੇ ਜਾਊਂਗੀ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਹਾਂ, ਹੈਗੀ ਆ।
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ। ਹਾਂ, ਮੇਰੇ ਸੂਟ ਦਾ ਕੀ ਜਲੂਸ ਕੱਢਤਾ,
ਕੀ ਹੋ ਗਿਆ ਜੀ ਸੂਟ ਨੂੰ?
ਮੋਢੇ ਗਿਰਦੇ ਆ, ਇੰਨਾ ਖੁੱਲਾ।
ਮੈਂ ਤਾਂ ਜੀ ਉਧਰ ਫਿਟਿੰਗ ਵੀ ਚੈੱਕ ਕਰਾਈ, ਤੁਹਾਡਾ ਸਾਰਾ ਠੀਕ ਤਾਂ ਸੂਟ।
ਫੇਰ ਹੁਣ ਕੀ ਹੋ ਗਿਆ? ਹੁਣ ਮੈਂ ਥੋੜੀ ਘਟ ਗਈ ਫਿਰ ਤਾਂ ਸੂਟ ਨਹੀਂ ਸਹੀ ਨਹੀਂ ਬਣਾਇਆ ਹੈਗਾ ਇਹ।
ਆਂਟੀ ਉਧਰ ਤੁਸੀਂ ਭਲੇ ਚੰਗੇ ਫਿਟਿੰਗ ਚੈੱਕ ਕਰਕੇ ਗਏ ਆ।
ਉਹ ਨਹੀਂ ਮੈਨੂੰ ਪਤਾ ਹੈਗਾ, ਮੈਨੂੰ ਤਾਂ ਮੇਰਾ ਸੂਟ ਤਾਂ ਖਰਾਬ ਕਰਤਾ। ਐਂ ਥੋੜੀ ਹੁੰਦਾ।
ਨਹੀਂ ਨਹੀਂ ਜੀ, ਖਰਾਬ ਨੂੰ ਹੋਇਆ ਕੀ ਹੈ ਜੀ?
ਲੈ ਮੈਂ 500 ਦਾ ਸੂਟ ਲਿਆ, ਮੈਂ ਤੈਨੂੰ 200-250 ਰੁਪਏ ਤੈਨੂੰ ਸਮਾਈ ਵੀ ਦੇਣੀ ਆ, ਫਿਰ ਮੈਨੂੰ ਤਾਂ 700 ਰੁਪਏ ਦਾ ਮੈਂ ਤਾਂ ਭਾਈ ਸੂਟ ਲੈ ਕੇ ਦੇਈ ਮੈਨੂੰ, ਮੈਂ ਨਹੀਂ ਉਹ ਕਰਨਾ ਹੈਗਾ। ਇਹ ਗੱਲ ਗਲਤ ਆ।
ਨਹੀਂ ਆਂਟੀ, ਹੱਦ ਹੋ ਗਈ।
ਐਵੇਂ ਥੋੜੀ ਫੇਰ ਕੀ ਤੇ ਬਣਵਾਇਆ, ਕੀ ਤੇ ਇਹ ਕਿਸੇ ਹੋਰ ਤੇ ਬਣਵਾਇਆ ਹੋਣਾ।
ਮੈਂ ਕਿਤੋਂ ਬਣਵਾਉਣਾ ਜੀ, ਮੈਂ ਆਪ ਬਣਾਇਆ ਸੂਟ।
ਨਹੀਂ, ਫਿਰ ਮੈਨੂੰ ਤਾਂ ਹੋਰ ਸੂਟ ਲੈ ਕੇ ਦੇਈ, ਮੈਂ ਨਹੀਂ ਇਹ ਰੱਖਣਾ ਹੈਗਾ। ਮੇਰਾ ਸੂਟ ਤਾਂ ਮੋਢੇ ਗਿਰਦੇ, ਜਮੇ ਜਲੂਸ ਕੱਢਿਆ ਪਿਆ ਇਹਦਾ ਤਾਂ।
ਆਂਟੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਤਾਂ ਵੀ ਇਹਦੇ ਵਿੱਚ ਤੁਸੀਂ ਲਾਈਨਿੰਗ ਲਵਾ ਲਓ, ਪਰ ਤੁਸੀਂ ਮੇਰੀ ਗੱਲ ਮੰਨੀ ਨਹੀਂ।
ਕਾਟਨ ਦੇ ਸੂਟਾਂ 'ਚ ਲਾਈਨਿੰਗ ਨੂੰ ਕੀ ਹੁੰਦਾ? ਗਰਮੀ ਤਾਂ ਪਈ ਆ।
ਹਰ ਇੱਕ ਬੰਦਾ ਕਾਟਨ ਦੇ ਸੂਟ 'ਚ ਲਾਈਨਿੰਗ ਲਵਾਉਂਦਾ ਹੈ ਜੀ।
ਫਿਰ ਹਰ ਇੱਕ ਭਾਈ ਲਵਾਉਂਦਾ ਹੋਣਾ, ਸਾਤੇ ਨਹੀਂ ਇੰਨੀ ਸਵਾਈ ਦੇ ਹੁੰਦੀ। ਮੇਰਾ ਤਾਂ ਸੂਟ ਲੈ ਕੇ ਦੇ, ਮੈਨੂੰ ਤਾਂ ਲੈ ਕੇ ਸੂਟ ਸਿਉਂ ਕੇ ਦੇਈ।
ਫਿਰ ਆਂਟੀ ਐਂ ਥੋੜੀ ਹੁੰਦਾ ਏ, ਹੁਣ ਬੁਟੀਕਾਂ ਵਾਲੇ ਕਿਤੇ ਫਿਰ ਹਾਈ ਕੁਛ ਕਰਦੇ ਰਹੋਗੇ ਵੀ ਹਾਂ ਤੁਹਾਨੂੰ ਸੂਟ ਲੈ ਕੇ ਦੇ ਦਈਏ, ਹੁਣ ਵੀ ਤੁਹਾਨੂੰ ਸਿਉਂ ਕੇ ਵੀ ਦਈਏ।
ਫਿਰ ਐ ਨਹੀਂ ਹੁੰਦਾ ਹੈਗਾ, ਐ ਵੀ ਨਹੀਂ ਹੁੰਦਾ ਵੀ ਇੰਨਾ ਖੁੱਲਾ ਸੂਟ ਸਿਉਂ ਦੇਵੇ, ਐ ਵੀ ਨਹੀਂ ਹੁੰਦਾ ਫਿਰ।
ਫਿਰ ਆਂਟੀ ਉਦਣ ਮੈਂ ਫਿਟਿੰਗ ਚੈੱਕ ਕਰਵਾਈ ਹੈ ਤੁਹਾਡੇ ਸਾਹਮਣੇ, ਜਦ ਤੁਸੀਂ ਨਾ ਕਰੀ ਹੋਵੇ ਫਿਰ ਵੀ ਤੁਸੀਂ ਮੈਨੂੰ ਕਹਿ ਸਕਦੇ ਆ।
ਨਹੀਂ, ਮੈਨੂੰ ਨਹੀਂ ਪਤਾ ਹੈਗਾ ਭਾਈ, ਮੈਨੂੰ ਤਾਂ ਸੂਟ, ਮੇਰਾ ਤਾਂ ਸੂਟ ਨਵਾਂ ਬਣਾ ਕੇ ਦੇਈਂ, ਲੈ ਕੇ ਦੇ ਮੈਨੂੰ ਤਾਂ ਸੂਟ। ਮੈਂ ਨਹੀਂ ਇਹ ਲੈ ਕੇ ਜਾਣਾ, ਜਿਹਨੂੰ ਮਰਜ਼ੀ ਦੇਈਂ ਆਪਣਾ, ਮੈਂ ਰੱਖ ਲਾ ਆਪਣਾ ਇੱਥੇ ਹੀ।
ਆਂਟੀ ਸੂਟ ਦੀ ਸਿਲਾਈ 'ਚ ਪ੍ਰੋਬਲਮ ਦੱਸੋ, ਹੁਣ ਖੁੱਲੇ ਦਾ ਤਾਂ ਹੁਣ ਇਲਾਜ ਹੈਗਾ, ਸਿਲਾਈ ਵੀ ਮਾਰ ਦੂੰਗੀ ਮੈਂ ਤੁਹਾਡੀ ਵਿੱਚ। ਤੇ ਤੁਸੀਂ ਪਹਿਲਾਂ ਹੀ ਲਾਈਨਿੰਗ ਲਵਾ ਲੈਂਦੇ, ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਵੀ ਭਾਈ ਲਾਈਨਿੰਗ ਲੱਗੂਗੀ, ਵੀ ਮੈਂ ਤੁਹਾਨੂੰ ਦੱਸਿਆ ਨਹੀਂ ਤਾਂ ਵੀ ਭਾਈ ਲਾਈਨਿੰਗ ਲੱਗੂਗੀ ਇਹਦੇ ਵਿੱਚ, ਵੀ ਤੁਸੀਂ ਲਾਈਨਿੰਗ ਲਵਾ ਲਓ, ਨਹੀਂ ਇਹਨੇ ਖੁੱਲ ਜਾਣਾ ਕੱਪੜੇ ਨੇ।
ਫਿਰ ਸਵਾਈ ਬਹੁਤ ਹੋ ਜਾਂਦੀ, ਫਿਰ ਸਵਾਈ ਵੀ ਨਹੀਂ ਘੱਟ ਕਰਦੇ।
ਫਿਰ ਦੇਖੋ ਜੀ, ਹੁਣ ਉਹ ਤੁਹਾਡੀ ਇੱਛਾ ਹੈ ਵੀ ਹਾਂ ਹੁਣ ਤੁਸੀਂ ਸਵਾਈ ਦੇਣੀ ਹੈ ਜਾਂ ਲਾਈਨਿੰਗ ਲਵਾਉਣੀ ਹੈ ਜਾਂ ਖੁੱਲਾ ਪਾਉਣਾ, ਹੁਣ ਉਹ ਤੁਹਾਡੀ ਮਰਜ਼ੀ ਆ, ਹੁਣ ਤੁਸੀਂ ਦੇਖੋ ਵੀ ਕਿਵੇਂ ਕਰਨਾ। ਹੁਣ ਇਹ ਥੋੜੀ ਹੈ ਜੀ।
ਕੋਈ ਗੱਲ ਨਹੀਂ ਨਾ, ਠੀਕ ਹੈ, ਜਿਵੇਂ ਵੀ ਮਰਜ਼ੀ ਖੁੱਲਣਾ, ਖੁੱਲਾ ਨਹੀਂ ਹੋਣਾ ਚਾਹੀਦਾ, ਜਿਵੇਂ ਮਰਜ਼ੀ ਮੇਰੇ ਤਾਂ ਠੀਕ ਕਰਕੇ ਦੇ ਦੇ। ਹੁਣ ਗਾਹਾਂ ਨੂੰ ਨਹੀਂ ਭਾਈ ਮੈਂ ਤੇਰੇ ਤੇ ਕੱਪੜਾ ਬਣਾਉਂਦੀ ਹੈਗੀ, ਮੈਂ ਤਾਂ ਕਹਿੰਦੀ ਤੈਨੂੰ ਹੋਰ ਕੱਪੜੇ ਦਊਂਗੀ।
ਚਲ ਆਂਟੀ ਉਹ ਤੁਹਾਡੀ ਮਰਜ਼ੀ, ਉਹ ਕੋਈ ਚੱਕਰ ਨਹੀਂ ਜੀ ਹੈਗਾ, ਪਰ ਐਵੇਂ ਨਹੀਂ ਨਾ ਕਰਨਾ ਚਾਹੀਦਾ ਵੀ ਹਾਂ ਮੈਂ ਤੁਹਾਨੂੰ ਹੁਣ ਸੂਟ ਲੈ ਕੇ ਦਊਂਗੀ। ਮੇਰੇ ਕਿਹੜੇ ਇੱਥੇ ਝਾੜਾਂ ਲਟਕਦੇ ਆ ਜੀ। ਹੁਣ ਆਂਟੀ ਦੇਖੋ ਮੇਰੀ ਗੱਲ ਸੁਣੋ, ਕਸਟਮਰ ਵੀ ਰੱਬ ਦਾ ਰੂਪ ਹੁੰਦਾ ਹੈ, ਠੀਕ ਆ? ਅਸੀਂ ਕਸਟਮਰ ਨੂੰ ਰੱਬ ਮੰਨ ਕੇ ਚੱਲਦੇ, ਜੇ ਤੁਸੀਂ ਸਾਡੀ ਬੁਟੀਕ ਤੇ ਆਉਂਗੇ ਤਾਂ ਸਾਨੂੰ ਚਾਰ ਪੈਸੇ ਬਣਨਗੇ, ਠੀਕ ਆ?
ਠੀਕ ਹੈ, ਠੀਕ ਹੈ।
ਦੇਖੋ ਇਹਦੇ ਵਿੱਚ 100 200 ਦੀ ਕੋਈ ਗੱਲ ਨਹੀਂ ਹੁੰਦੀ, 100 ਰੁਪਏ ਦੀ ਲਾਈਨਿੰਗ ਆਉਣੀ ਸੀ ਤੁਹਾਡੀ ਸਾਰੀ, ਠੀਕ ਹੈ? 50 ਰੁਪਏ ਮੀਟਰ ਵੀ ਆਉਂਦੀ, 60 ਰੁਪਏ ਮੀਟਰ ਵੀ ਆਉਂਦੀ ਹੈ। ਜੇ ਤੁਸੀਂ ਲਾਈਨਿੰਗ ਲਵਾ ਲੈਂਦੇ ਨਾ ਤਾਂ ਬਹੁਤ ਸੋਹਣਾ ਸੂਟ ਦੀ ਗ੍ਰੇਸ ਬਣ ਜਾਣੀ ਹੈ।
ਚੱਲ ਕੋਈ ਨਾ ਸਰ ਜੀ, ਤੇਰੀ ਕੋਈ ਗਲਤੀ ਨਹੀਂ ਹੈਗੀ, ਗਲਤੀ ਮੇਰੀ ਹੈ, ਮੈਂ ਤੇਰੀ ਗੱਲ ਨਹੀਂ ਮੰਨੀ ਹੈ ਨਾ। ਲਾਈਨਿੰਗ ਵੈਸੇ ਲਵਾ ਲੈਣੀ ਚਾਹੀਦੀ ਸੀ ਮੈਨੂੰ ਉਦੋਂ ਤਾਂ, ਠੀਕ ਤਾਂ ਇਹੋ ਜਿਹੀ ਗੱਲ ਤਾਂ ਨਹੀਂ, ਤਾਂ ਮੈਨੂੰ ਗੁੱਸਾ ਹੀ ਇੰਨਾ ਆ ਗਿਆ, ਮੇਰੇ ਤਾਂ ਦਿਮਾਗ ਜਿਹਾ ਖਰਾਬ ਹੋ ਗਿਆ ਅੱਜ। ਧੁੱਪਾਂ ਮੈਂ ਸਕੂਟਰੀ ਪਰ ਇੰਨੀ ਧੁੱਪ ਚ ਆਈ, ਪਹਿਲਾਂ ਘਰ ਸਾਰੇ ਕੰਮ ਕਰਕੇ ਆਈ ਇੰਨੀ ਸਗੋਂ ਧੁੱਪਾਂ ਦੇ ਵਿੱਚ, ਗਰਮੀ ਇੰਨੀ ਆ, ਕਿਤੇ ਆਉਣਾ ਸੌਖਾ? ਚੱਲ ਹੁਣ ਤੂੰ ਠੀਕ ਕਰਦੀ, ਠੀਕ ਆ?
ਕੋਈ ਗੱਲ ਨਹੀਂ ਆਂਟੀ,
ਕੋਈ ਨਾ, ਤੂੰ ਗੁੱਸਾ ਨਾ ਕਰੀ, ਮੈਂ ਤੇ ਬੋਲ ਹੋ ਗਿਆ, ਚੰਗਾ ਕੋਈ ਨਾ।
ਕੋਈ ਨਹੀਂ ਜੀ,
ਥੋੜੀ ਧੁੱਪਾਂ ਦੇ ਵਿੱਚ ਮੇਰਾ ਬਲੱਡ ਵੱਧਦਾ ਦੇਖੀ, ਤਾਂ ਕਰਕੇ।
ਕੋਈ ਨਹੀਂ ਜੀ, ਕੋਈ ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਕੋਈ ਬਾਏ ਜੀ, ਬਾਏ।
ਗੁੱਸਾ ਨਾ ਕਰੀ, ਚੰਗਾ ਫਿਰ ਹੈਂ, ਚੰਗਾ ਚੰਗਾ, ਠੀਕ ਕਰਕੇ ਦੇ ਦੀ, ਚੰਗਾ ਚੰਗਾ ਫਿਰ, ਬਾਏ।
ਦੱਸ ਦੇ ਕਿ ਉੱਪਰ ਤੇ ਨਾਲੇ ਸੂਟ ਬਣਾਇਆ, ਉੱਪਰ ਤੇ ਇਹਨੇ ਨੁਕਸ ਕੱਢਦੀਆਂ ਹੈ ਵੀ ਤੁਸੀਂ ਪਹਿਲਾਂ ਹੀ ਲਾਈਨਿੰਗ ਲਵਾ ਲਓ ਜਦ ਮੈਂ ਕਿਹਾ ਏ।
ਹਾਂ ਦੱਸ।
ਉੱਪਰ ਤੇ ਫਿਰ ਕਹਿੰਦੇ ਬਲੱਡ ਵੱਧ ਗਿਆ ਜੀ, ਬਲੱਡ ਤਾਂ ਸਾਡਾ ਵੀ ਵੱਧ ਜਾਂਦਾ ਏ।
ਚਲ ਕੋਈ ਠੀਕ ਕਰਕੇ ਦੇ ਦੋ, ਕੋਈ ਗੱਲ ਨਹੀਂ।
ਉਹੀ ਤਾਂ ਗੱਲ ਹੈ, ਪਹਿਲਾਂ ਬੰਦੇ ਨੂੰ ਸੋਚਣਾ ਚਾਹੀਦਾ ਵੀ ਹਾਂ ਜੇ ਬੁਟੀਕ ਵਾਲਿਆਂ ਨੇ ਤੁਹਾਨੂੰ ਦੱਸਿਆ ਤਾਂ ਹੈਗਾ ਭਾਈ ਇਹ ਚ ਲਾਈਨਿੰਗ ਲਵਾ ਲਓ, ਜਦ ਤਾਂ ਮੰਨਦੇ ਨਹੀਂ ਹੈਗੇ।
ਹਾਂਜੀ,
ਚੱਲ ਕੋਈ ਨਾ, ਕਰ ਦਿੰਦੇ ਆ ਠੀਕ। ਊਂ ਤਾਂ ਵਿਚਾਰੀ ਬਥੇਰੀ ਚੰਗੀ ਆ, ਬਾਅਦ ਚ ਕਹਿ ਗਈ, ਕਹਿੰਦੀ ਚੱਲ ਕੋਈ ਨਾ, ਹਾਂ ਕਹਿੰਦੇ ਚੱਲ ਗਲਤੀ ਹੋ ਗਈ, ਚਲੋ ਕੋਈ ਗੱਲ ਨਹੀਂ, ਕਰ ਦਿੰਦੇ ਆ ਠੀਕ ਹੈ ਵੀ।
ਚਲ ਕੋਈ ਗੱਲ ਨਹੀਂ, ਆ ਜਾਂਦਾ ਕਦੇ ਗੁੱਸਾ ਵੀ।
ਲੈ ਆਂਟੀ ਚੁੰਨੀ ਵੀ ਉਰੀ ਭੁੱਲ ਗਈ ਗੁੱਸੇ ਵਿੱਚ ਆ ਕੇ, ਹੈਂ।
ਚਲ ਕੋਈ ਨਾ, ਆਉਣਾ ਹੀ ਆ ਸੂਟ ਲੈਣ।
ਚਲੋ ਸੂਟ ਦੇ ਵਿੱਚੇ ਪਾ ਕੇ ਫਿਰ ਦੇ ਦੂੰਗੇ ਹਨਾ। ਚਲੋ ਫਿਰ ਕਰੋ ਛੇਤੀ ਛੇਤੀ ਕੰਮ। ਚੱਲ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਤੇ ਵੀਡੀਓ ਤੁਸੀਂ ਦੇਖ ਹੀ ਲਈ। ਅਸੀਂ ਤਾਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕਰੀ ਆ ਵੀ ਕਈ ਕਸਟਮਰ ਇਦਾਂ ਕਰਦੇ ਆ ਹਨਾ, ਵੀ ਬੁਟੀਕ ਵਾਲਿਆਂ ਦੀ ਗੱਲ ਨਹੀਂ ਮੰਨਦੇ, ਕਿਉਂਕਿ ਜਿਹੜੇ ਸਸਤੇ ਸੂਟ ਹੁੰਦੇ ਆ, ਕੋਈ ਵੀ ਕਾਟਨ ਦਾ ਸੂਟ 500-600 ਦਾ ਹੁੰਦਾ, ਉਹ ਅੱਜ ਕੱਲ੍ਹ ਕੱਪੜਾ ਹੀ ਇੱਦਾਂ ਦਾ ਆਉਂਦਾ ਹਨਾ, ਉਹ ਬਾਅਦ 'ਚ ਸ਼ਰਿੰਕ ਹੋ ਜਾਂਦਾ ਜਾਂ ਖੁੱਲ੍ਹਾ ਹੋ ਜਾਂਦਾ ਜਾਂ ਟਾਈਟ ਹੋ ਜਾਂਦਾ, ਉਹ 'ਚ ਪ੍ਰੋਬਲਮ ਆਉਂਦੀ ਹੀ ਆਉਂਦੀ ਹੈ। ਤੇ ਕਸਟਮਰ ਸਾਡੇ ਕੋਲ ਆ ਕੇ ਕਹਿ ਦਿੰਦਾ ਜੀ ਨਹੀਂ ਜੀ ਲਾਈਨਿੰਗ ਨਾ ਲਾਇਓ, ਕਿਉਂਕਿ ਉਹਦੇ ਨਾਲ 200-250 ਦਾ ਫਰਕ ਪੈ ਜਾਂਦਾ, ਸਿਲਾਈ ਵੱਧ ਜਾਂਦੀ ਹੈ, ਤੇ ਉਹਦੇ ਪਿੱਛੇ ਉਹ ਅਗਲਾ ਕਹਿ ਦਿੰਦਾ ਵੀ ਇਹ ਨਾ ਲਾਇਓ ਹਨਾ, ਬੁਟੀਕ ਵਾਲਿਆਂ ਦੀ ਗੱਲ ਨਹੀਂ ਮੰਨਦੇ। ਤੇ ਬਾਅਦ 'ਚ ਫਿਰ ਉਲਾਂਭੇ ਲੈ ਕੇ ਬੁਟੀਕ ਵਾਲਿਆਂ ਕੋਲ ਹੀ ਆਉਂਦੇ ਆ ਵੀ ਹਾਂ ਸਾਡਾ ਸੂਟ ਖੁੱਲ੍ਹਾ ਹੋ ਗਿਆ, ਸਾਡਾ ਸੂਟ ਟਾਈਟ ਹੋ ਗਿਆ। ਤੇ ਉਹਦੇ ਬਾਅਦ ਫਿਰ ਲੜਾਈ ਹੁੰਦੀ ਹੈ, ਵਾਧਾ ਪੈਂਦਾ ਹਨਾ। ਕਈ ਕਸਟਮਰ ਤਾਂ ਇੱਦਾਂ ਕਹਿ ਦਿੰਦੇ ਆ ਵੀ ਮੇਰਾ ਤਾਂ ਸੂਟ ਹੀ ਖਰਾਬ ਕਰਤਾ, ਮੈਨੂੰ ਤਾਂ ਨਵਾਂ ਲੈ ਕੇ ਦਿਓ, ਨਵਾਂ ਸਿਉਂ ਕੇ ਦਿਓ। ਸੋ ਇਹ ਬਸ ਸਾਡਾ ਮਕਸਦ ਇਹੀ ਸੀ ਹਨਾ, ਛੋਟਾ ਜਿਹਾ ਸੁਨੇਹਾ ਦੇਣ ਦਾ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਸਾਡੇ ਨਾਲ ਨਵੇਂ ਆਂਟੀ ਜੁੜੇ ਆ ਹਨਾ, ਨਵੇਂ ਮੈਂਬਰ ਸਾਡੇ ਨਾਲ, ਤੇ ਇਹਨਾਂ ਦੀ ਐਕਟਿੰਗ ਕਿੱਦਾਂ ਦੀ ਲੱਗੀ, ਪਹਿਲੀ ਵੀਡੀਓ ਆ, ਥੋੜ੍ਹਾ ਜਿਹਾ ਐਪਰੀਸ਼ੀਏਟ ਕਰਿਓ। ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।